ਜਿਹੜੇ ਇਹ ਕਹਿੰਦੇ ਨੇ ਨਾ ਜੀ ਅਸੀਂ ਤੁਹਾਨੂੰ ਠੀਕ ਕਰ ਦਾਂਗੇ ਜੀ, ਦਵਾਈ ਦਾਂਗੇ ਜੀ, ਤੁਹਾਡਾ ਜਿਹੜਾ ਸਟਾਰਟ ਹੋ ਜਾਏਗਾ ਸਤਾਈ ਦਿਨ ਤੱਕ, ਜਦੋਂ ਤੱਕ ਆਪਾਂ ਜੋ ਖਾਦਾ ਉਸ ਨੂੰ ਸਿਸਟਮ ਨੂੰ ਹੋ ਕੇ ਉਦੋਂ ਤੱਕ ਬਣਨਾ ਹੀ ਨਹੀਂ, ਕਿਵੇਂ ਹੋ ਜੂਗਾ ਜੀ?
ਤੇ ਯਾਨੀ ਜਿਹੜੇ ਵੈਦ ਜਿਹੜੇ ਵੈਦ YouTube ਤੇ Facebook ਤੇ ਕਹਿ ਰਹੇ ਹੈ
ਸਭ ਮੂਰਖ ਬਣਾ ਰਹੇ ਨੇ ਲੋਕਾਂ ਨੂੰ। ਹਾਂ, ਸਭ ਮੂਰਖ ਬਣਾ ਰਹੇ ਨੇ।
ਕਿ ਤੁਸੀਂ ਪਹਿਲੇ ਤਿੰਨ ਦਿਨਾਂ ਦੇ ਵਿੱਚ ਪਤਾ ਨਹੀਂ ਕੈਸੇ ਕੈਸੇ ਸ਼ਬਦ ਬੋਲਦੇ, ਆਪਾਂ ਬੋਲਣਾ ਨਹੀਂ ਪਸੰਦ ਕਰਦੇ।
ਉਹ ਤੁਹਾਨੂੰ ਉਹ ਦੇ ਰਹੇ ਨੇ ਜੀ ਜਿਹੜਾ ਵਿਆਗਰਾ ਦੇ ਵਿੱਚ ਜੋ ਹੁੰਦਾ, ਬਸ ਕੁਝ ਨਹੀਂ ਹੈਗਾ ਉਹਦੇ ਵਿੱਚ।
ਹੂੰ ਕੀ ਤੁਹਾਡੇ ਆਯੁਰਵੇਦ ਦੇ ਵਿੱਚ ਇਹੀ ਜਿਹੇ ਜੋੜਿਆਂ ਦਾ ਇਲਾਜ ਹੈਗਾ ਜਿਹੜੇ ਆਈਵੀਐਫ ਵੱਲ ਜਾ ਰਹੇ ਨੇ, ਤੇ ਇਹ ਇਲਾਜ ਕਿੰਨੀ ਦੇਰ 'ਚ ਹੁੰਦਾ ਹੈ?
ਬਿਲਕੁਲ ਹੈਗਾ, ਬਿਲਕੁਲ ਹੈਗਾ।
ਨਮਸਕਾਰ ਦੋਸਤੋ, ਹਮੇਸ਼ਾ ਹੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖਿਆ ਜਾਵੇ, ਸਿਹਤ ਦੀ ਗੱਲ ਹੋਵੇ, ਕੋਸ਼ਿਸ਼ ਅਸੀਂ ਵੀ ਕਰੀਏ ਸਰਕਾਰ ਦੇ ਨਾਲ ਨਾਲ ਵੀ ਖੁਸ਼ਹਾਲ ਪੰਜਾਬ, ਰੰਗਲਾ ਪੰਜਾਬ ਬਣ ਸਕੇ। ਉਹ ਤਦ ਬਣਨਗੇ ਜਦੋਂ ਅਸੀਂ ਆਪਣੀ ਆਦਤਾਂ ਨੂੰ ਸੁਧਾਰਾਂਗੇ, ਆਪਣੇ ਪਿਛੋਕੜ ਨੂੰ ਯਾਦ ਰੱਖਾਂਗੇ ਤੇ ਆਪਣਾ ਜਿਹੜਾ ਜੀਵਨ ਸ਼ੈਲੀ ਹੈ ਉਹਨੂੰ ਸਾਦੇ ਤੇ ਸੁਚੱਜੇ ਢੰਗ ਨਾਲ ਜੀਵਾਂਗੇ। ਅੱਜ ਦੌੜ ਭੱਜ ਦੀ ਦੁਨੀਆ ਦੇ ਵਿੱਚ ਅਸੀਂ ਹਮੇਸ਼ਾ ਹੀ ਜਦੋਂ ਐਡਵਰਟਾਈਜ਼ਮੈਂਟਸ ਦੇਖਦੇ ਹਾਂ ਜਾਂ ਸਵੇਰੇ ਉੱਠ ਕੇ ਅਖਬਾਰ ਖੋਲ੍ਹਦੇ ਹਾਂ ਤਾਂ ਹਰੇਕ ਦੂਜੇ ਤੀਜੇ ਅਖਬਾਰ ਦੇ ਵਿੱਚ ਐਡ ਆਈ ਹੁੰਦੀ ਆ ਆਈਵੀਐਫ ਸੈਂਟਰਾਂ ਦੀ। ਇੱਕ ਵੱਡਾ ਵਿਸ਼ਾ ਬਣ ਗਿਆ ਕਿ ਹੁਣ ਸਾਡੇ ਪੰਜਾਬ ਦੇ ਵਿੱਚ ਪਰਿਵਾਰਾਂ ਨੂੰ ਵਧਾਉਣ ਵਾਸਤੇ ਆਈਵੀਐਫ ਸੈਂਟਰਾਂ ਦੀ ਮਦਦ ਲਿੱਤੀ ਜਾ ਰਹੀ ਹੈ। ਕਿਉਂ ਲਿੱਤੀ ਜਾ ਰਹੀ ਹੈ, ਕੀ ਕਿਹੜੇ ਕਾਰਨ ਨੇ, ਇਹਦੇ ਉੱਪਰ ਗੱਲਬਾਤ ਕਰਾਂਗੇ ਹੈਲਥ ਕੋਚ ਕੁਲਵੰਤ ਸਿੰਘ ਜੀ ਹੋਰਾਂ ਨਾਲ, ਕਿਉਂਕਿ ਲੰਬੀ ਸਟੱਡੀ ਹੈ ਇਹਨਾਂ ਦੀ, ਜਰਮਨ ਤੋਂ ਸਟੱਡੀ ਕਰਕੇ ਆਏ ਨੇ ਇਸ ਵਿਸ਼ੇ ਦੇ ਉੱਪਰ। ਕੀ ਕਾਰਨ ਰਹਿ ਸਕਦੇ ਨੇ ਕਿ ਨੈਚੁਰਲ ਪ੍ਰੋਸੈਸ ਜਿਹੜਾ ਹੈਗਾ ਉਹ ਖਤਮ ਹੁੰਦਾ ਜਾ ਰਿਹਾ ਹੈ ਪਰਿਵਾਰਾਂ ਨੂੰ ਅੱਗੇ ਵਧਾਉਣ ਦਾ। ਕੁਲਵੰਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਬਹੁਤ ਧੰਨਵਾਦ ਜੀ, ਤੇ ਮੇਰੇ ਦਰਸ਼ਕਾਂ ਵੱਲੋਂ, ਦਰਸ਼ਕਾਂ ਨੂੰ ਜਿਹੜਾ ਮੇਰੇ ਵੱਲੋਂ ਬਹੁਤ ਬਹੁਤ ਸਵਾਗਤ।
ਅੱਜ ਇੱਕ ਵਿਸ਼ਾ ਬਣ ਗਿਆ ਹੈ, ਅੱਜ ਤੋਂ ਪੱਚੀ ਸਾਲ ਪਹਿਲਾਂ ਜਾਂ ਤੀਹ ਸਾਲ ਪਹਿਲਾਂ ਕਿਤੇ ਵੀ ਆਈਵੀਐਫ ਸੈਂਟਰ ਦਾ ਨਾਮ ਸੁਣਨ ਨੂੰ ਨਹੀਂ ਸੀ ਮਿਲਦਾ ਹੁੰਦਾ। ਅੱਜ ਸਵੇਰੇ ਅਖਬਾਰ ਖੋਲ੍ਹ ਲਈਏ, ਫੇਸਬੁੱਕ ਖੋਲ੍ਹ ਲਈਏ ਜਾਂ ਕੋਈ ਚੈਨਲ ਲਗਾ ਲਈਏ, ਉਹਦੇ 'ਤੇ ਐਡ ਆਈਵੀਐਫ ਸੈਂਟਰ ਦੀ ਚੱਲ ਰਹੀ ਹੁੰਦੀ ਹੈ। ਕੀ ਪੰਜਾਬ ਦਾ ਜਿਹੜਾ ਗੱਭਰੂ ਛੇ ਫੁੱਟ ਦਾ ਹੱਟਾ ਕੱਟਾ ਸੁਣਨ ਨੂੰ ਮਿਲਦਾ ਸੀ, ਦੇਖਣ ਨੂੰ ਮਿਲਦਾ ਸੀਗਾ, ਅੱਜ ਇੰਨਾ ਕੁ ਲਾਚਾਰ ਹੋ ਗਿਆ ਕਿ ਆਈਵੀਐਫ ਸੈਂਟਰ ਦਾ ਉਹਨੂੰ ਸਹਾਰਾ ਲੈਣਾ ਪੈਂਦਾ ਆਪਣਾ ਪਰਿਵਾਰ ਵਧਾਉਣ ਵਾਸਤੇ। ਜਾਂ ਸਾਡੇ ਪੰਜਾਬ ਦੀਆਂ ਉਹ ਮੁਟਿਆਰਾਂ ਜਿਨ੍ਹਾਂ ਦੇ ਪੈਰਾਂ ਦੀ ਝਾਂਜਰ ਸੁਣ ਕੇ ਪੂਰਾ ਦੇਸ਼ ਕਹਿੰਦਾ ਸੀ ਪੰਜਾਬਣ ਜੱਟੀ ਆ ਗਈ, ਉਹਨਾਂ ਨੂੰ ਇਸ ਰਾਹ ਵੱਲ ਤੁਰਨਾ ਪੈ ਰਿਹਾ, ਕਾਰਨ ਕੀ ਨੇ?
ਕਾਰਨ ਕੀ ਨੇ ਇਹਨੂੰ, ਮੇਰਾ ਤੁਹਾਨੂੰ ਕਾਊਂਟਰ ਸਵਾਲ ਹੈ। ਤੁਸੀਂ ਪੱਚੀ ਸਾਲ ਪਹਿਲਾਂ ਦੀ ਗੱਲ ਕੀਤੀ ਹੈ, ਤੇ ਪੱਚੀ ਸਾਲ ਪਹਿਲਾਂ ਮੈਨੂੰ ਇਹ ਦੱਸੋ ਵੀ ਆਪਣਾ ਤੁਸੀਂ ਜੰਕ ਫੂਡ ਦੀਆਂ ਰੇਹੜੀਆਂ ਜਾਂ ਜਿਹੜੇ ਜਿਹੜੇ ਆ ਦੁਕਾਨਾਂ ਖੁੱਲੀਆਂ ਹੋਈਆਂ ਨੇ, ਇਹ ਕਿੰਨੀਆਂ ਕੁ ਦੇਖੀਆਂ ਸੀ? ਪੱਚੀ ਸਾਲ ਪਹਿਲਾਂ ਤੁਸੀਂ ਗੱਡੀਆਂ ਕਿੰਨੀਆਂ ਕੁ ਸੀਗੀਆਂ ਲੋਕਾਂ ਕੋਲੇ, ਖੇਤਾਂ 'ਚ ਕੰਮ ਕਿੰਨੇ ਕੁ ਜਿਹੜੇ ਮਜ਼ਦੂਰ ਕਰਦੇ ਸੀ, ਉਹਨਾਂ ਤੇ ਉਹਨਾਂ ਉਹਨਾਂ ਵੱਲ ਜ਼ਰਾ ਥੋੜੀ ਝਾਤ ਮਾਰੋ।
ਹੂੰ ਹੂੰ
ਆਪਾਂ ਖੁਦ ਖੇਤਾਂ 'ਚ ਕੰਮ ਕਰਦੇ ਸੀ, ਘਰਾਂ 'ਚ ਖੁਦ ਕੰਮ ਕਰਦੇ ਸੀ, ਗੱਡੀਆਂ ਘੱਟ ਹੁੰਦੀਆਂ ਸੀ, ਪੈਦਲ ਤੁਰਿਆ ਕਰਦੇ ਸੀ, ਜੰਕ ਫੂਡ ਕਿਤੇ ਕੋਈ ਨਾਮ ਨਾਮ ਦਾ ਕੋਈ ਹੈ ਨਹੀਂ ਸੀ, ਰੈਸਟੋਰੈਂਟ ਜਾ ਕੇ ਖਾਣ ਦਾ ਕੋਈ ਚਲਨ ਨਹੀਂ ਸੀ।
ਬਿਲਕੁਲ। ਹੂੰ ਹੂੰ
ਆਪਾਂ ਘਰ ਦਾ ਖਾਣਾ ਖਾਂਦੇ ਸੀ, ਸ਼ੁੱਧ ਖਾਣਾ ਖਾਂਦੇ ਸੀ, ਪੈਸਟੀਸਾਈਡ ਦਾ ਇੰਨਾ ਚਲਨ ਨਹੀਂ ਸੀ ਉਹਦੇ ਵਿੱਚ। ਜਿਹੜੀ ਐਕਸਰਸਾਈਜ਼ ਜਿਹੜੀ ਆ ਬੰਦੇ ਦੀ ਵੈਸੇ ਹੀ ਤੁਰਨ ਫਿਰਨ ਦੇ ਨਾਲ ਵੈਸੇ ਹੋ ਜਾਂਦੀ ਸੀ। ਜਿੰਨੀਆਂ ਜਿੰਨੀਆਂ ਵੀ ਪੈਸਟੀਸਾਈਡ ਵਾਲੀਆਂ ਚੀਜ਼ਾਂ ਨੇ, ਇਹ ਵੱਧ ਚੁੱਕੀਆਂ ਨੇ। ਇਹਦੇ ਨਾਲ ਨਾਲ ਵਾਤਾਵਰਨ ਸਾਡਾ ਬਹੁਤ ਜ਼ਿਆਦਾ ਦੂਸ਼ਿਤ ਹੋ ਚੁੱਕਿਆ। ਜ਼ਹਿਰਾਂ ਜਿਹੜੀਆਂ ਨੇ ਹਵਾ ਦੇ ਵਿੱਚ ਵੀ ਨੇ, ਪਾਣੀ ਦੇ ਵਿੱਚ ਵੀ ਨੇ, ਮਿੱਟੀ ਦੇ ਵਿੱਚ ਵੀ ਨੇ ਤੇ ਸਾਡੇ ਦਿਮਾਗ ਦੇ ਵਿੱਚ ਵੀ ਨੇ।
ਹੂੰ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਸਾਡੀ ਗੁਰਬਾਣੀ ਕਹਿੰਦੀ ਹੈ। ਪਰ ਕੀ ਤੁਸੀਂ ਇਹ ਧਿਆਨ ਦਿੱਤਾ ਕਿ ਅਸੀਂ ਪਾਣੀ ਵੀ ਪੋਲਿਊਸ਼ਨ ਪੋਲਿਊਟਡ ਕਰਤਾ, ਅਸੀਂ ਧਰਤੀ ਵੀ ਪੋਲਿਊਟਡ ਕਰਤੀ ਤੇ ਅਸੀਂ ਜਿਹੜਾ ਆਕਾਸ਼ ਵੀ ਪੋਲਿਊਟਡ ਕਰਤਾ ਤੇ ਅੱਜ ਸਾਡੇ ਦਿਮਾਗ ਵੀ ਪੋਲਿਊਟਡ ਹੋ ਚੁੱਕੇ ਨੇ? ਤੇ ਇਹੋ ਕਾਰਨ ਹੈ ਕਿ ਅੱਜ ਦਾ ਨੌਜਵਾਨ ਇੰਡੀਆ ਦੇ ਵਿੱਚ ਉਸ ਇੰਡੀਆ ਦੇ ਵਿੱਚ ਰਹਿਣਾ ਪਸੰਦ ਨਹੀਂ ਕਰ ਰਿਹਾ ਜਿਸ ਇੰਡੀਆ ਨੂੰ ਆਜ਼ਾਦ ਕਰਾਉਣ ਲਈ ਪੰਜਾਬੀਆਂ ਨੇ ਜਿਹੜਾ ਸਭ ਤੋਂ ਵੱਧ ਬਲੀਦਾਨ ਦਿੱਤੇ। ਤੇ ਅੱਜ ਉਹ ਪੰਜਾਬੀ ਜਿਹੜੇ ਨੇ, ਜਿਨ੍ਹਾਂ ਅੰਗਰੇਜ਼ਾਂ ਨੂੰ ਇਹ ਕਹਿ ਕੇ ਇੱਥੋਂ ਉਹਨਾਂ ਨੇ ਕੱਢਿਆ ਫਾਂਸੀਆਂ ਸਹਿ ਸਹਿ ਕੇ ਵੀ ਕਿ ਇਹ ਅੰਗਰੇਜ਼ ਸਾਨੂੰ ਲੁੱਟ ਰਹੇ ਨੇ, ਕੁੱਟ ਰਹੇ ਨੇ, ਸਾਡਾ ਸ਼ੋਸ਼ਣ ਕਰ ਰਹੇ ਨੇ, ਉਹਨਾਂ ਹੀ ਅੰਗਰੇਜ਼ਾਂ ਦੀ ਗੁਲਾਮੀ ਕਰਨ ਲਈ ਅੱਜ ਆਪਣੀਆਂ ਸਾਰੀਆਂ ਜ਼ਮੀਨਾਂ ਵੇਚ ਕੇ ਉੱਥੇ ਜਾ ਰਹੇ ਨੇ। ਇਹਦੇ ਪਿੱਛੇ ਦੀ ਤਰਾਸਦੀ ਕੀ ਹੈ ਕਿ ਸਾਡਾ ਸਾਰਾ ਕੁਝ ਪੋਲਿਊਟਡ ਹੋ ਗਿਆ, ਅਸੀਂ ਕਿਤੇ ਵੀ ਸੇਫ ਨਹੀਂ ਹੈਗੇ ਤੇ ਉਹਦੇ ਕਾਰਨ ਨੇ। ਤੇ ਇਹੋ ਕਾਰਨ ਹੈ ਕਿ ਸਾਡੀ ਬਾਡੀ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇ ਵਿਕਾਰ ਆ ਰਹੇ ਨੇ। ਅਸੀਂ ਜਿਹੜੇ ਨੇ ਉਹ ਇਨਫਰਟੀਲਿਟੀ ਵਾਲੇ ਸਿਸਟਮ ਦੇ ਵਿੱਚ ਵੱਧ ਰਹੇ ਹਾਂ, ਜਿਹਦੇ ਬਾਂਝਪਨ ਵੱਧ ਰਿਹਾ, ਚਾਹੇ ਉਹ ਮਰਦਾਂ 'ਚ ਹੋਵੇ, ਚਾਹੇ ਉਹ ਲੇਡੀਜ਼ ਦੇ ਵਿੱਚ ਹੋਵੇ। ਇਹਦੇ ਵੱਡੇ ਵੱਡੇ ਕਾਰਨ ਨੇ। ਤੁਸੀਂ ਮੈਨੂੰ ਜਿਉਂ-ਜਿਉਂ ਪੁੱਛੀ ਜਾਓ, ਮੈਂ ਦੱਸੀ ਜਾਵਾਂ।
ਬੜਾ ਬੜਾ ਆਪਣੇ ਆਪ ਨੂੰ ਕਈ ਵਾਰੀ ਅਜੀਬ ਲੱਗਦਾ ਹੈ ਕਿ ਆਈਵੀਐਫ ਸੈਂਟਰ ਚੋਂ ਜੋੜਾ ਨਿਕਲਦਾ ਵਿਆਹ ਹੋਇਆ, ਦੋਨੋਂ ਦੇਖਣ ਨੂੰ ਬੜੇ ਤਗੜੇ, ਸੋਹਣੇ, ਸੁਨੱਖੇ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦੇ ਦੇਖਣ 'ਚ ਕਮੀ ਨਹੀਂ ਲੱਗਦੀ, ਪਰ ਉਹਨਾਂ ਨੂੰ ਉੱਥੇ ਤੋਂ ਹੱਥਾਂ 'ਚ ਫਾਈਲਾਂ ਫੜ ਕੇ ਬਾਹਰ ਨਿਕਲਦੇ ਦੇਖਦੇ ਹਾਂ ਤੇ ਲੱਖਾਂ ਰੁਪਏ ਦੇ ਥੱਲੇ ਲੈ ਕੇ ਉਹ ਜਾਂਦੇ ਨੇ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਵਧਾਉਣ ਵਾਸਤੇ। ਪਹਿਲਾਂ ਸਮਾਂ ਹੁੰਦਾ ਸੀਗਾ ਕਿ ਡਿਲੀਵਰੀਆਂ ਤੱਕ ਘਰਾਂ 'ਚ ਹੋ ਜਾਂਦੀਆਂ ਸੀਗੀਆਂ, ਹੁਣ ਡਿਲੀਵਰੀਆਂ ਜਿਹੜੀਆਂ ਹੈਗੀਆਂ ਨੇ ਉਹ ਆਈਵੀਐਫ ਸੈਂਟਰਾਂ 'ਚ ਹੋ ਰਹੀਆਂ ਨੇ।
ਹੂੰ
ਇਹ ਪ੍ਰਸ਼ਨ ਇਸੇ ਲਈ ਕੀਤਾ ਗਿਆ ਕਿ ਇਹਦੇ ਕਾਰਨ ਤੁਸੀਂ ਕਹਿ ਰਹੇ ਹੋ ਸਾਰਾ ਕੁਝ ਪੋਲਿਊਟਡ ਹੋ ਗਿਆ। ਹੁਣ ਪੋਲਿਊਟਡ ਤਾਂ ਹੋ ਗਿਆ, ਅਸੀਂ ਆਦੀ ਤਾਂ ਹੋ ਗਏ ਬਰਗਰ ਖਾਣ ਤੇ, ਚੌਮਿਨ ਖਾਣ ਤੇ, ਜਾਂ ਦੁੱਧ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਉਹ ਉੱਦਾਂ ਦੁੱਧ ਹੈਗਾ, ਡੰਗਰਾਂ ਦੇ ਟੀਕੇ ਲੱਗ ਰਹੇ ਨੇ। ਪਰ ਇਸ ਤੋਂ ਬਚਿਆ ਕਿਵੇਂ ਜਾਵੇ, ਇਹਨੂੰ ਚੇਂਜ ਕਿਵੇਂ ਕੀਤਾ ਜਾਵੇ, ਇੱਕ ਰੈਵਨਿਊ ਕਿਵੇਂ ਆਵੇ ਪੰਜਾਬ 'ਚ?
ਦੇਖੋ, ਗੱਲ ਇਹ ਹੈ, ਇਹ ਚੇਂਜ ਜਿਹੜਾ ਹੈ, ਇਹ ਮੇਨ ਕਾਰਨ ਜਿਹੜਾ ਆਪਾਂ ਨੂੰ ਉਸ ਤੋਂ ਪਹਿਲਾਂ ਬਾਡੀ ਜਿਹੜੀ ਹੈ ਨਾ, ਉਹ ਬੜੀ ਇੰਟੈਲੀਜੈਂਟ ਹੈ।
ਹੂੰ ਜੀ,
ਬਾਡੀ ਲਈ ਜਾਂ ਤਾਂ ਦੋ ਦੋ ਭਾਸ਼ਾਵਾਂ ਨੇ, ਜਾਂ ਤਾਂ ਉਹ ਜ਼ਹਿਰ ਹੈ ਤੇ ਜਾਂ ਉਹ ਅੰਮ੍ਰਿਤ ਹੈ।
ਠੀਕ ਹੈ ਜੀ।
ਖਾਣਾ ਜਿਹੜਾ ਉਹ ਉਹੀ ਸਾਡਾ ਜਿਹੜਾ ਇਲਾਜ ਹੈ ਤੇ ਖਾਣਾ ਹੀ ਸਾਡੀ ਬਿਮਾਰੀ ਹੈ।
ਜੀ। ਹੂੰ
ਤੁਸੀਂ ਕਿਸੇ ਵੀ ਬਾਂਝ ਲੇਡੀਜ਼ ਜਾਂ ਬਾਂਝ ਜਿਹੜੇ ਉਹ ਇਨਸਾਨ ਨੇ, ਮਰਦ ਨੇ, ਉਹਨਾਂ ਨੂੰ ਤੁਸੀਂ, ਮੈਂ ਜਦੋਂ ਜੇਕਰ ਮੇਰੇ ਕੋਲ ਕੋਈ ਪੇਸ਼ੈਂਟ ਆਉਂਦਾ, ਮੈਂ ਕਿਸ ਤਰੀਕੇ ਨਾਲ ਐਡਵਾਈਸ ਦਿੰਦਾ ਹੈਗਾ, ਸਾਡੇ ਕੋਲ ਕੁਝ ਚੀਜ਼ਾਂ ਹੈਗੀਆਂ, ਸਾਡੇ ਕੋਲ ਵੀਟਾਮੈਕਸ ਹੈਗਾ, ਸਾਡੇ ਕੋਲ ਆਪਣਾ ਸ਼ਿਲਾਜੀਤ ਸਟਰੋਂਗ ਦੇ ਕੈਪਸੂਲ ਹੈਗੇ ਨੇ, ਸਾਡੇ ਕੋਲ ਆਇਲ ਵੀ ਹੈਗਾ, ਸ਼ਕਤੀਮਾਨ ਆਇਲ ਹੈਗਾ।
ਹੂੰ ਹੂੰ
ਕੁਝ ਚੀਜ਼ਾਂ ਜਦੋਂ ਅਸੀਂ ਦਿੰਦੇ ਹਾਂ, ਉਹਦੇ ਨਾਲ ਨਾਲ ਅਸੀਂ ਉਹਨਾਂ ਦੀ ਡਾਈਟ ਚੇਂਜ ਕਰਦੇ ਹਾਂ, ਕਿਉਂਕਿ ਡਾਈਟ ਜਦੋਂ ਤੱਕ ਤੁਸੀਂ ਚੇਂਜ ਨਹੀਂ ਕਰੋਗੇ, ਆਯੁਰਵੇਦ ਕਹਿੰਦਾ ਜੋ ਵੀ ਚੀਜ਼ਾਂ ਆਪਾਂ ਖਾਂਦੇ ਆ ਉਹਦੀਆਂ ਸੱਤ ਧਾਤੂਆਂ ਬਣਦੀਆਂ ਨੇ, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ।
ਹੂੰ ਹੂੰ
ਜੋ ਵੀ ਆਪਾਂ ਖਾਦਾ, ਮੂੰਹ ਨੇ ਚੱਬਿਆ, ਪੇਟ ਨੇ ਉਹਦੇ ਜਿਹੜੇ ਆ ਸਾਰੇ ਅੰਦਰੋਂ ਤੋੜ ਭੰਨ ਕੀਤੀ, ਤੋੜਿਆ ਜਿਹੜਾ ਅਮਾਈਨੋ ਐਸਿਡਸ, ਪ੍ਰੋਟੀਨ, ਉਹਦੇ ਚ ਅੰਦਰ ਫੈਟ, ਉਹਦੇ ਚ ਕੈਲਸ਼ੀਅਮ, ਉਹਦੇ ਚ ਮਿਨਰਲ, ਵਿਟਾਮਿਨ, ਸਾਰਾ ਕੁਝ ਤੋੜ ਕੇ ਉਹਨੇ ਲਿਵਰ ਕੋਲ ਭੇਜਤਾ।
ਹੂੰ
ਲਿਵਰ ਨੇ ਉਹਦੇ ਬਣਾਉਣੇ ਹੁੰਦੇ ਨੇ ਰਸ। ਸਭ ਤੋਂ ਪਹਿਲਾਂ ਡਾਈਜੈਸ਼ਨ ਦਾ ਪ੍ਰੋਸੈਸ ਇੱਥੋਂ ਸਟਾਰਟ ਹੋਣਾ ਹੈ, ਰਸ, ਰਸ ਤੋਂ ਬਾਅਦ ਰਕਤ, ਰਕਤ ਰਕਤ ਹੁੰਦਾ ਖੂਨ, ਰਕਤ ਤੋਂ ਬਾਅਦ ਮਾਸ, ਸਕਿਨ, ਮੇਦ, ਨਰਵਸ ਸਿਸਟਮ, ਟੈਂਡਨ, ਲਿਗਾਮੈਂਟ, ਉਸ ਤੋਂ ਅੱਗੇ ਅਸਥੀ, ਹੱਡੀ, ਮੱਜਾ, ਬੋਨ ਮੈਰੋ, ਤੇ ਫਿਰ ਆਉਂਦਾ ਹੈਗਾ ਸ਼ੁੱਕਰ ਯਾਨੀ ਕਿ ਸਪਰਮ ਤੇ ਅੰਡੇ। ਜੋ ਵੀ ਆਪਾਂ ਖਾਦਾ, ਸਤਾਈਵੇਂ ਦਿਨ ਜਾ ਕੇ ਬਣਨਾ ਉਹਦਾ ਸਪਰਮ ਜਾਂ ਅੰਡੇ, ਸਤਾਈਵੇਂ ਦਿਨ। ਉਹ ਐਡਾ ਲੰਬਾ ਪ੍ਰੋਸੈਸ ਹੈ। ਤੇ ਫੀਮੇਲ ਚ ਅੰਡੇ ਜਿਹੜੇ ਉਹ ਡਿਵੈਲਪ ਹੋਣੇ ਨੇ, ਐਵੋਲੂਸ਼ਨ ਦਾ ਸਿਸਟਮ ਅੱਗੇ ਡਿਵੈਲਪ ਹੋਣਾ।
ਮੇਲ ਚ ਸਪਰਮ ਹੋ ਗਿਆ, ਫੀਮੇਲ ਚ ਹੂੰ
ਤੇ ਜਿਹੜੇ ਇਹ ਕਹਿੰਦੇ ਨੇ ਨਾ ਜੀ ਅਸੀਂ ਤੁਹਾਨੂੰ ਠੀਕ ਕਰ ਦਾਂਗੇ ਜੀ, ਦਵਾਈ ਦਾਂਗੇ ਜੀ, ਤੁਹਾਡਾ ਜਿਹੜਾ ਸਟਾਰਟ ਹੋ ਜਾਏਗਾ, ਸਤਾਈ ਦਿਨ ਤੱਕ ਜਦੋਂ ਤੱਕ ਆਪਾਂ ਜੋ ਖਾਦਾ ਉਸ ਨੂੰ ਸਿਸਟਮ ਨੂੰ ਹੋ ਕੇ ਉਦੋਂ ਤੱਕ ਬਣਨਾ ਹੀ ਨਹੀਂ, ਕਿਵੇਂ ਹੋ ਜੂਗਾ ਜੀ?
ਫਿਰ ਯਾਨੀ ਜਿਹੜੇ ਵੈਦ ਜਿਹੜੇ ਵੈਦ YouTube ਤੇ Facebook ਤੇ ਕਹਿ ਰਹੇ ਹੈ ਕਿ ਤੁਸੀਂ ਪਹਿਲੇ ਤਿੰਨ ਦਿਨਾਂ ਦੇ ਵਿੱਚ ਪਤਾ ਨਹੀਂ ਕੈਸੇ ਕੈਸੇ ਸ਼ਬਦ ਬੋਲਦੇ, ਆਪਾਂ ਬੋਲਣਾ ਨਹੀਂ ਪਸੰਦ ਕਰਦੇ।
ਸਭ ਮੂਰਖ ਬਣਾ ਰਹੇ ਨੇ ਲੋਕਾਂ ਨੂੰ। ਹਾਂ, ਸਭ ਮੂਰਖ ਬਣਾ ਰਹੇ ਨੇ। ਉਹ ਤੁਹਾਨੂੰ ਉਹ ਦੇ ਰਹੇ ਨੇ ਜੀ ਜਿਹੜਾ ਵਿਆਗਰਾ ਦੇ ਵਿੱਚ ਜੋ ਹੁੰਦਾ, ਬਸ ਕੁਝ ਨਹੀਂ ਹੈਗਾ ਉਹਦੇ ਵਿੱਚ, ਸਭ ਮੂਰਖ ਬਣਾਇਆ ਜਾ ਰਿਹਾ।
ਹੂੰ ਮੂਰਖ ਬਣਾ ਰਹੇ ਨੇ ਜੀ।
ਤੁਸੀਂ ਆਪਣਾ ਲਾਈਫ ਸਟਾਈਲ ਠੀਕ ਕਰੋਗੇ, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁੱਕਰ ਜਦੋਂ ਤੱਕ ਤੁਹਾਡਾ ਠੀਕ ਨਹੀਂ ਹੁੰਦਾ, ਤੁਹਾਡਾ ਲਿਵਰ ਨਹੀਂ ਠੀਕ ਹੁੰਦਾ, ਕਿਉਂਕਿ ਉਹਨੇ ਪਹਿਲਾਂ ਰਸ ਬਣਾਉਣਾ ਹੈ। ਲਿਵਰ ਤੋਂ ਪਹਿਲਾਂ ਤੁਸੀਂ ਆਪਣਾ ਖਾਣਾ ਪੀਣਾ ਨਹੀਂ ਠੀਕ ਕਰਦੇ, ਤੁਹਾਡਾ ਤੇਜ਼ਾਬ ਨਹੀਂ ਜਿਹੜਾ ਇਹਦਾ ਪੇਟ ਦਾ ਪੂਰਾ ਹੁੰਦਾ, ਪੇਟ ਦੇ ਵਿੱਚ ਤੇਜ਼ਾਬ ਪੂਰਾ ਨਹੀਂ ਹੈਗਾ, ਉਹਨੇ ਖਾਣੇ ਨੂੰ ਚੰਗੀ ਤਰ੍ਹਾਂ ਤੋੜਨਾ ਨਹੀਂ, ਉਹਦਾ ਅੱਗੇ ਜਾ ਕੇ ਅੰਦਰ ਰਸ ਨਹੀਂ ਬਣਨਾ, ਕਿਉਂਕਿ ਲਿਵਰ ਵੀ ਖਰਾਬ ਹੈ। ਤੇ ਉਸ ਤੋਂ ਬਾਅਦ ਫਿਰ ਉਹ ਕੀ ਬਣਾ ਕੇ ਦਊਗਾ ਮੈਨੂੰ ਨਹੀਂ ਪਤਾ ਕੀ ਬਣਨਾ ਉਹਦਾ। ਜਾਂ ਤਾਂ ਉਹ ਤੁਹਾਡਾ ਆਮ ਰਸ ਬਣ ਕੇ ਤੁਹਾਡੇ ਜੋੜਾਂ 'ਚ ਜਾ ਕੇ ਜੰਮ ਜੂਗਾ, ਆਰਥਰਾਈਟਸ ਕਰ ਦੂਗਾ, ਜਾਂ ਤੁਹਾਡੀਆਂ ਜਿਹੜੀਆਂ ਅੰਤੜੀਆਂ 'ਚ ਜਾ ਕੇ ਤੁਹਾਨੂੰ ਕਬਜ਼ ਤੇ ਗੈਸ ਤੇ ਐਸਿਡਿਟੀ ਤੇ ਹੋਰ ਪਤਾ ਨਹੀਂ ਕੀ ਕਰ ਦੂਗਾ।
ਇਹ ਤੁਸੀਂ ਪ੍ਰੋਸੈਸ ਦੀ ਗੱਲ ਕੀਤੀ ਹੈ, ਕੀ ਤੁਹਾਡੇ ਆਯੁਰਵੇਦ ਦੇ ਵਿੱਚ ਇਹੀ ਜਿਹੇ ਜੋੜਿਆਂ ਦਾ ਇਲਾਜ ਹੈਗਾ ਜਿਹੜੇ ਆਈਵੀਐਫ ਵੱਲ ਜਾ ਰਹੇ ਨੇ?
ਹੂੰ
ਤੇ ਇਹ ਇਲਾਜ ਕਿੰਨੀ ਦੇਰ 'ਚ ਹੁੰਦਾ ਹੈ?
ਬਿਲਕੁਲ ਹੈਗਾ, ਬਿਲਕੁਲ ਹੈਗਾ। ਇਹ ਦੇਖੋ ਗੱਲ ਇਹ ਹੈ, ਡਿਪੈਂਡ ਕਰਦਾ ਉਹਨਾਂ ਦੇ ਅੰਦਰ, ਜੇ ਜੇ ਮੇਲ ਹੈ ਤਾਂ ਉਹਦੇ ਅੰਦਰ ਜਿਹੜਾ ਉਹਦੇ ਉਹ ਜਿਹੜੇ ਸਪਰਮ ਕਾਊਂਟ ਕਿੰਨਾ ਹੈਗਾ, ਉਹਦੇ ਸਪਰਮ ਦੀ ਮੋਡੈਲਿਟੀ ਕਿੰਨੀ ਹੈਗੀ ਆ, ਉਹਦੇ ਸਪਰਮ ਦੀ ਕੁਆਲਿਟੀ ਕਿੰਨੀ ਕੁ ਹੈਗੀ ਆ।
ਇਹਦਾ ਕੋਈ ਸਮਾਂ ਹੁੰਦਾ ਵੀ? ਹੂੰ ਹੂੰ ਹੂੰ
ਦੇਖੋ ਮੈਂ ਇੱਕ ਚੀਜ਼,
ਪਰ ਤੁਸੀਂ, ਮੈਂ ਤੁਹਾਡੀ ਗੱਲ ਕੱਟੂੰਗਾ, ਤੁਸੀਂ ਕਹਿ ਰਹੇ ਹੋ ਕਿ ਕੁਆਲਿਟੀ ਦੇਖਣੀ, ਕਿਹਦੀ ਮੋਰਟੈਲਿਟੀ ਆ, ਸਾਰਾ ਕੁਝ ਦੇਖਣਾ, ਪਰ ਆਈਵੀਐਫ ਸੈਂਟਰ ਵਾਲਾ ਤਾਂ ਵੱਡਾ ਵੱਡਾ ਲਿਖ ਦਿੰਦੇ ਆ ਕਿ ਜੇ ਜ਼ੀਰੋ ਪਰਸੈਂਟ ਵੀ ਅਸੀਂ ਤਾਂ ਵੀ ਬੱਚਾ ਦੇ ਦਾਂ,
ਉਹ ਸਰ ਜੀ ਮੈਂ ਇਹਦੇ ਬਾਰੇ ਕੁਝ ਨਹੀਂ ਕਹਾਂਗਾ। ਮੈਂ ਇੱਕ ਐਸਾ ਭੇਦ ਹੈ ਜਿਹੜਾ ਜੇ ਮੈਂ ਕਹਿ ਤਾ ਤਾਂ ਮੇਰੇ ਤੇ ਲੋਕੀ ਕੇਸ ਕਰਨ ਨੂੰ ਆ ਜਾਣਗੇ, ਮੈਂ ਉਹਦੇ ਤੇ ਕੁਝ ਨਹੀਂ ਬੋਲਾਂਗਾ। ਉਹ ਜਿਹਦੇ ਅੰਦਰ ਸਪਰਮ ਹੈ ਹੀ ਨਹੀਂ, ਉਹ ਕਿੱਥੋਂ ਕੱਢ ਕੇ ਲੈ ਲੈਣਗੇ? ਉਹ ਗੁਆਂਢੀ ਤੋਂ ਗੁਆਂਢੀ ਤੋਂ ਮੰਗ ਕੇ ਦੇ ਦੇਣ ਤੇ ਮੈਨੂੰ ਪਤਾ ਨਹੀਂ।
ਪਰ ਲਿਖ ਲਿਖਿਆ ਤੁਸੀਂ ਪੜ੍ਹਿਆ ਹੋਣਾ ਨਾ? ਪੜ੍ਹਿਆ ਤਾਂ ਹਾਂ ਯਾਨੀ
ਹੁਣ ਮੈਂ ਤੁਹਾਨੂੰ ਸੌ ਦੀ ਗੱਲ ਦੱਸਦਾ, ਸੌ ਦੀ ਗੱਲ ਦੱਸਦਾ, ਗੁਆਂਢੀ ਤੋਂ ਮੰਗ ਕੇ ਦੇ ਦੇਣ ਤਾਂ ਮੈਨੂੰ ਪਤਾ ਨਹੀਂ, ਪਰ ਜੇ ਬੰਦੇ ਦੇ ਅੰਦਰ ਸਪਰਮ ਹੈ ਹੀ ਨਹੀਂ ਤਾਂ ਕੀ ਉਹਦੇ ਤੋਂ ਕਿਵੇਂ?
ਉਹ ਨਿੱਲ ਵਾਲੇ ਦਾ ਵੀ ਕਹਿ ਰਹੇ ਵੀ ਨਿੱਲ ਵਾਲੇ ਦਾ ਵੀ ਜਵਾਬ।
ਮੈਂ ਉਹੀ ਤਾਂ ਕਹਿ ਰਿਹਾ ਜੀ, ਗੁਆਂਢੀ ਤੋਂ ਮੰਗ ਕੇ ਦੇ ਦੇਣ ਤਾਂ ਮੈਨੂੰ ਪਤਾ ਨਹੀਂ, ਪਰ ਉਹ ਜਿਹਦੇ ਨਿਲ ਹੈਗਾ ਉਹ ਕਿਵੇਂ ਕਰ ਦੇਣਗੇ, ਇਹ ਮੈਨੂੰ ਨਹੀਂ ਪਤਾ ਹੈਗਾ।
ਹੂੰ
ਪਰ ਸਪਰਮ ਜਿਹੜੇ ਹੈਗੇ ਨੇ, ਉਹ ਸਪਰਮ ਤੇ ਐਗਸ ਜਿਹੜੇ ਹੈਗੇ ਨੇ, ਉਹ ਐਗਸ ਜਿਹੜੇ ਨੇ, ਐਗਸ ਦੇ ਬਾਰੇ ਮੈਂ ਇੱਕ ਕਲੀਅਰ ਕਰਦਾ ਗੱਲ ਨੂੰ। ਪਰਮਾਤਮਾ ਨੇ ਇੱਕ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਜਿਹੜੇ ਅੰਦਰ ਅੰਡੇ ਨੇ, ਜੇ ਉਹਨਾਂ ਨੂੰ ਇੱਕ ਪੂਰੀ ਜ਼ਿੰਦਗੀ ਦੇ ਵਿੱਚ ਹਜ਼ਾਰ ਵਾਰੀ ਪੀਰੀਅਡਸ ਆਉਣੇ ਨੇ ਨਾ, ਤਾਂ ਉਹਨਾਂ ਨੂੰ ਯਾਨੀ ਕਿ ਹਰ ਮਹੀਨੇ ਇੱਕ ਐਗ ਜਿਹੜਾ ਉਹਨੂੰ ਬਣਦਾ ਉਹ।
ਹੂੰ ਹੂੰ। ਠੀਕ ਹੈ ਜੀ।
ਤਾਂ ਉਹਨੂੰ ਪੰਜ ਛੇ ਹਜ਼ਾਰ ਸੱਤ ਹਜ਼ਾਰ ਐਗਸ ਜਿਹੜੇ ਨੇ ਉਹਨੂੰ ਦੇ ਕੇ ਭੇਜੇ ਹੁੰਦੇ ਨੇ ਪਹਿਲੇ ਵੀ ਇਹ ਕੁਝ ਖਤਮ ਵੀ ਹੋ ਸਕਦੇ ਨੇ, ਕੁਝ ਬੜੇ ਕਮਜ਼ੋਰ ਵੀ ਹੋ ਸਕਦੇ ਨੇ, ਕੁਝ ਖਰਾਬ ਹੋ, ਇਸ ਤਰ੍ਹਾਂ ਹੋ ਜਾਂਦੇ ਵੀ ਤਾਂ ਕਿ ਉਹ ਅੱਗੇ ਜਿਹੜੀ ਜਨਰੇਸ਼ਨ ਰੁਕੇ ਨਾ।
ਹੂੰ ਹੂੰ
ਪਰ ਅੱਜ ਦੀ ਡੇਟ ਦੇ ਵਿੱਚ ਜਦੋਂ ਆਪਾਂ ਜੰਕ ਫੂਡ ਖਾ ਰਹੇ ਹਾਂ, ਅਜੀਨੋਮੋਟੋ ਖਾ ਰਹੇ ਹਾਂ, ਐਕਸੈਸ ਮਿੱਠਾ ਖਾ ਰਹੇ ਹਾਂ, ਆਪਾਂ ਜਿਹੜਾ ਸੋਇਆਬੀਨ ਦੇ ਪ੍ਰੋਡਕਟਸ ਖਾ ਰਹੇ ਹਾਂ, ਆਪਾਂ ਜ- ਦੁੱਧ ਜਿਹੜਾ ਫਾਲਤੂ ਦਾ ਆਕਸੀਟੋਸਿਨ ਵਾਲੇ ਜਿਹੜੇ ਆ ਪੀ ਪੀ ਰਹੇ ਹੈਗਾ, ਸਟ੍ਰੈਸ ਸਾਡੇ ਦਿਮਾਗ ਦੇ ਉੱਤੇ ਬੁਰੀ ਤਰ੍ਹਾਂ ਪਿਆ ਹੋਇਆ ਹੈਗਾ, ਇਹ ਸਾਰੀਆਂ ਚੀਜ਼ਾਂ ਸਾਡੇ ਜਿਹੜੇ ਅੰਦਰ ਨੇ ਉਹਨਾਂ ਚੀਜ਼ਾਂ ਨੂੰ ਖਰਾਬ ਕਰ ਰਹੀਆਂ ਨੇ, ਉਹਨਾਂ ਚੀਜ਼ਾਂ ਦੇ ਉੱਤੇ ਅਸਰ ਪਾ ਰਹੀਆਂ ਨੇ। ਤੇ ਉਹ ਜਿਹੜੇ ਐਗਸ ਦੇ ਉੱਤੇ ਉਹ ਉਹ ਤੋਂ ਬਾਅਦ ਕੀ ਹੋਏਗਾ? ਹਾਰਮੋਨ ਗੜਬੜ ਹੋ ਜਾਣਗੇ। ਪਿਚੂਟਰੀ ਗਲੈਂਡ ਜਿਹੜਾ ਹੁੰਦਾ, ਪਿਚੂਟਰੀ, ਹਾਈਪੋਥੈਲਮਸ ਤੇ ਪਾਈਨਲ ਗਲੈਂਡ, ਇਹ ਤਿੰਨੋਂ ਮਾਸਟਰ ਗਲੈਂਡ ਨੇ ਜਿਹੜੇ ਕਿ ਹਾਰਮੋਨ ਵੀ ਕੰਟਰੋਲ, ਪੂਰੀ ਬਾਡੀ ਨੂੰ ਵੀ ਕੰਟਰੋਲ ਕਰਦੇ ਨੇ। ਇਹ ਗੜਬੜ ਹੁੰਦੇ ਨੇ, ਹਾਰਮੋਨ ਗੜਬੜ ਹੋ ਗਏ, ਹਾਰਮੋਨ ਗੜਬੜ ਹੋ ਗਏ ਤਾਂ ਪੀਸੀਓਡੀ ਇੱਕ ਐਸੀ ਬਿਮਾਰੀ ਹੈ ਜਿਹੜੀ ਕਿ ਅੰਦਰ ਜਿਹੜੀ ਹੈ ਸਿੱਧੀ ਸਿੱਧੀ ਐਗਸ ਦੇ ਉੱਤੇ ਅਟੈਕ ਕਰਦੀ ਹੈ, ਐਗਸ ਦੇ ਉੱਤੇ।
ਤਾਂ ਹੀ ਪਹਿਲਾਂ ਜਨ ਜਨਸਾ ਡਾਕਟਰ ਪੀਸੀਓਡੀ ਦੀ ਗੱਲ ਛੇੜਦਾ ਹੈ।
ਠੀਕ ਹੈ, ਐਗਸ ਦੇ ਉੱਤੇ ਅਟੈਕ ਕਰਦੀ ਹੈ। ਜਦੋਂ ਐਗਸ ਮਰਨੇ ਸ਼ੁਰੂ ਹੋ ਗਏ, ਇੱਕ ਪੂਰੀ ਜ਼ਿੰਦਗੀ ਵਾਸਤੇ ਪਰਮਾਤਮਾ ਨੇ ਤੁਹਾਨੂੰ ਇੱਕ ਇੱਕੋ ਵਾਰੀ ਦੇ ਕੇ ਭੇਜਤੇ, ਜੇ ਤੁਹਾਡੇ ਸਾਰੇ ਐਗਸ ਪੀਸੀਓਡੀ ਨੇ ਮਾਰਤੇ ਨਾ, ਦੁਨੀਆ ਦੀ ਕੋਈ ਤਾਕਤ ਤੁਹਾਡੇ ਅੰਦਰ ਬੱਚਾ ਪੈਦਾ ਕਰਨ ਦੀ ਜਿਹੜੀ ਉਹ ਉਹ ਸ਼ਕਤੀ ਨਹੀਂ ਲਿਆ ਸਕਦੀ।
ਹੂੰ
ਤੁਸੀਂ ਸਭ ਤੋਂ ਪਹਿਲਾਂ ਪੀਸੀਓਡੀ ਤੋਂ ਬਚਣਾ ਹੈ। ਪੀਸੀਓਡੀ ਦੀ ਨਿਸ਼ਾਨੀ ਹੈ ਆ, ਕੰਨਾਂ ਤੋਂ ਨੀਚੇ ਕੁੜੀਆਂ ਦੇ ਵਾਲ ਆਣੇ ਸ਼ੁਰੂ ਹੋ ਜਾਂਦੇ ਨੇ, ਇੱਥੇ ਬਾਡੀ ਤੇ ਵਾਲ ਵਧਣੇ ਸ਼ੁਰੂ ਹੋ ਜਾਂਦੇ ਨੇ।
ਹੂੰ। ਹੂੰ।
ਪੀਰੀਅਡਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਹੈਵੀ ਆਉਣਗੇ ਜਾਂ ਬਹੁਤ ਘੱਟ ਆਉਣਗੇ ਜਾਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਆਉਣਗੇ ਹੀ ਨਹੀਂ, ਜਾਂ ਜੇ ਆਉਣਗੇ ਤਾਂ ਫਿਰ ਦਸ ਦਸ ਪੰਦਰਾਂ ਪੰਦਰਾਂ ਦਿਨ ਰੁਕਣਗੇ ਹੀ ਨਹੀਂ।
ਹੂੰ ਹੂੰ।
ਪੇਨ ਬਹੁਤ ਜ਼ਿਆਦਾ ਹੋਏਗੀ, ਲੋਅਰ ਐਬਡੋਮਨ 'ਚ ਹੋਏਗੀ, ਪਿੱਠ 'ਚ ਹੋਏਗੀ, ਡਿਪਰੈਸ਼ਨ ਟਾਈਪ ਜਿਹਾ ਹੋਣ ਲੱਗ ਜਾਂਦਾ, ਮਾਈਗ੍ਰੇਨ ਹੋਣ ਲੱਗ ਜਾਂਦਾ, ਵਾਲ ਬਹੁਤ ਜ਼ਿਆਦਾ ਝੜਨਗੇ, ਥਿਨ ਹੋਣ ਲੱਗ ਜਾਣਗੇ। ਪੰਜਾਹ ਤਰ੍ਹਾਂ ਦੀਆਂ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਹੈਗੀਆਂ ਨੇ, ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਪੀਸੀਓਡੀ, ਪੀਸੀਓਐਸ ਜਦੋਂ ਇਹ ਹੁੰਦੀਆਂ ਨੇ, ਫਿਰ ਅੱਗੇ ਚੱਲ ਕੇ ਰਸੌਲੀਆਂ ਬਣਨੀਆਂ ਸ਼ੁਰੂ, ਜਿਹਨੂੰ ਆਪਾਂ ਫਾਈਬਰਾਇਡ ਕਹਿੰਦੇ। ਜੇ ਮਾਸ ਦੀ ਰਸੌਲੀ ਹੈ ਤਾਂ ਉਹ ਫਾਈਬਰਾਇਡ ਹੋ ਗਈ, ਜੇ ਪਾਣੀ ਦੀ ਰਸੌਲੀ ਹੈ ਤਾਂ ਉਹਨੂੰ ਸਿਸਟ ਕਹਿੰਦੇ ਹੈਗੇ ਨੇ। ਤੇ ਲਕੋਰੀਆ ਇੱਕ ਐਸੀ ਪ੍ਰੋਬਲਮ ਹੈ ਜਿਹੜੀ ਅੰਦਰੋਂ ਹੱਡੀਆਂ ਤੱਕ ਖੋਰ ਦਿੰਦੀ ਹੈਗੀ ਆ। ਤੇ ਇਹ ਜਿਹੜੀਆਂ ਪ੍ਰੋਬਲਮਾਂ ਨੇ, ਇਹ ਛੋਟੀਆਂ ਜਿਹੀਆਂ ਚੀਜ਼ਾਂ ਦੇ ਨਾਲ ਹੀ ਠੀਕ ਹੋ ਸਕਦੀਆਂ ਨੇ। ਜੇ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਦੱਸਾਂ ਤੇ ਤੁਸੀਂ ਹੈਰਾਨ ਹੋ ਜਾਓਗੇ। ਫਟਕੜੀ ਹੁੰਦੀ ਨਾ ਫਟਕੜੀ।
ਫਟਕੜੀ ਤੁਸੀਂ ਲੈਣੀ ਹੈ, ਉਹਨੂੰ ਤੁਸੀਂ ਪੀਸ ਲੈਣਾ, ਪੀਸ ਕੇ ਉਸ ਨੂੰ ਜੇ ਤੁਸੀਂ ਇੱਕ ਚੁਟਕੀ ਫਟਕੜੀ ਤੇ ਇੱਕ ਚੁਟਕੀ ਸੁਹਾਗਾ, ਸੁਹਾਗਾ ਹੁੰਦਾ, ਸੁਹਾਗੇ ਨੂੰ ਤੁਸੀਂ ਉਹਨੂੰ ਪੀਸ ਕੇ ਇੱਕ ਚੁਟਕੀ ਉਹ ਤੇ ਇੱਕ ਚੁਟਕੀ ਉਹ ਲੈਣਾ ਸ਼ੁਰੂ ਕਰ ਦਿਓ, ਤੁਹਾਡੇ ਜਿਹੜੇ ਨੇ ਉਹ ਯੂਟਰਸ ਦੀਆਂ ਪ੍ਰੋਬਲਮਾਂ ਜਿਹੜੀਆਂ ਤੁਹਾਡੀਆਂ ਹੱਲ ਕਰਨੀਆਂ ਸ਼ੁਰੂ ਕਰ ਦੇਣਗੀਆਂ, ਕਲੀਨ ਹੋਣਾ ਸ਼ੁਰੂ ਹੋ ਜਾਏਗਾ।
ਹੂੰ ਕਲੀਨ ਹੋਣੀ ਸ਼ੁਰੂ ਹੋ ਜਾਣੀ।
ਪੀਸੀਓਡੀ, ਪੀਸੀਓਐਸ ਜਿਹੜਾ, ਇਸ ਤੋਂ ਇਲਾਵਾ ਤੁਹਾਡੀ ਲਕੋਰੀਆ, ਲਕੋਰੀਆ ਤਾਂ ਤੁਹਾਡਾ ਪੰਜ ਸੱਤ ਦਿਨਾਂ ਦੇ ਵਿੱਚ ਹੀ ਚੱਕ ਦੇਗਾ ਉਹ। ਉਹਨੂੰ ਕੀ ਕਰਨਾ, ਇਹਨਾਂ ਨੂੰ ਜਿਹੜਾ ਫਟਕੜੀ ਦੇ ਉਹਨੂੰ ਪਾਣੀ ਦੇ ਵਿੱਚ ਘੋਲ ਦੇਣਾ, ਘੋਲ ਕੇ ਉਸ ਪਾਣੀ ਨਾਲ ਉਸ ਪਾਰਟ ਨੂੰ ਆਪਾਂ ਨੇ ਧੋਣਾ ਹੈਗਾ ਤੇ ਦਿਨਾਂ ਦੇ ਵਿੱਚ ਤੁਸੀਂ ਹੈਰਾਨ ਮੰਨੋਗੇ ਤੁਹਾਡਾ ਲਕੋਰੀਆ ਜਿਹੜਾ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ।
ਹੂੰ
ਤੇ ਇਹ ਉਹ ਪ੍ਰੋਬਲਮਾਂ ਨੇ, ਸੌਖੀਆਂ ਜਿਹੀਆਂ ਹੈਗੀਆਂ ਨੇ। ਤੇ ਜੇ ਕਿਸੇ ਨੂੰ ਫਿਰ ਵੀ ਲੋੜ ਹੈਗੀ ਆ, ਮੈਂ ਹਾਜ਼ਰ ਹਾਂ, ਕਦੇ ਵੀ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਮੇਰੇ ਕੋਲੇ ਤੁਸੀਂ ਨਾ, ਮੈਂ ਫ੍ਰੀ ਆਫ ਕਾਸਟ ਤੁਹਾਨੂੰ ਐਡਵਾਈਸ ਦਾਂ।
ਤੁਹਾਡੇ ਕੋਲੋਂ ਕੰਟੈਕਟ ਨੰਬਰ ਵੀ ਲਊਂਗਾ ਅਤੇ ਤੁਹਾਡੇ ਸੇਵਾਵਾਂ ਵੀ ਜਿਹੜੀਆਂ ਉਹ ਸਾਡੇ ਦਰਸ਼ਕ ਜ਼ਰੂਰ ਲੈਣਗੇ। ਮੈਨੂੰ ਹੁਣ ਇਹ ਦੱਸੋ ਕਿ ਜਿਹੜੀ ਆਹ ਪ੍ਰੋਬਲਮ ਦੀ ਮੈਂ ਗੱਲ ਕੀਤੀ ਹੈ, ਕਿੰਨੇ ਸਾਲ ਤੱਕ ਦਾ ਜੋੜਾ ਤੁਹਾਡੇ ਕੋਲ ਆ ਸਕਦਾ ਹੈ?
ਦੇਖੋ ਗੱਲ ਇਹ ਹੈ,
ਉਮਰ ਡਿਪੈਂਡ ਕਰਦੀ ਹੈ, ਕਈ ਵਾਰੀ ਅਗਲਾ ਕਹਿੰਦਾ ਹੁਣ ਤਾਂ ਬਿਰਧ ਹੋ ਗਿਆ, ਹੁਣ ਟਾਈਮ ਲੰਘ ਗਿਆ, ਪਰ ਉਹਨਾਂ ਦੀ ਇੱਛਾ ਹੁੰਦੀ ਵੀ ਸਾਡੇ ਘਰ 'ਚ ਫੁੱਲ ਖਿਲੇ, ਸਾਡੇ ਘਰ ਦੇ ਵਿੱਚ ਰੌਣਕਾਂ ਆਉਣ। ਕਿੰਨੇ ਸਾਲ ਤੱਕ ਦੇ ਜੋੜੇ ਦਾ ਇਲਾਜ ਜਿਹੜਾ ਹੈਗਾ ਆਯੁਰਵੇਦ ਕਰਦਾ?
ਦੇਖੋ ਇੱਕ ਚੀਜ਼ ਮੈਂ ਦੱਸਾਂ ਤੁਹਾਨੂੰ, ਮੈਨੂੰ ਥੋੜਾ ਜਿਹਾ ਇਸ ਤੋਂ ਕਲੀਅਰ ਕਰਨਾ ਚਾਹੀਦਾ ਹੈਗਾ।
ਹੂੰ ਹੂੰ
ਕੋਈ ਸਮਾਂ ਸੀ ਜਦੋਂ ਮਨਾਰਕੀ ਏਜ, ਮਿਨਾਰਕੀ ਏਜ ਹੁੰਦਾ ਹੈ ਕਿ ਜਦੋਂ ਸਾਡੀਆਂ ਬੱਚੀਆਂ ਨੂੰ ਪੀਰੀਅਡਸ ਆਉਣੇ ਸਟਾਰਟ ਹੁੰਦੇ ਨੇ, ਉਹਨੂੰ ਕਹਿੰਦੇ ਮਿਨਾਰਕੀ ਏਜ।
ਹੂੰ ਜੀ।
ਜਦੋਂ ਪੀਰੀਅਡਸ ਬੰਦ ਹੁੰਦੇ ਨੇ, that is ਉਹਨੂੰ ਕਹਿੰਦੇ ਆਪਾਂ ਮੈਨੋਪੌਜ਼, ਉਦੋਂ ਪੀਰੀਅਡ ਬੰਦ ਹੁੰਦੇ ਨੇ।
ਮੈਨੂੰ ਬਸ
ਕੋਈ ਸਮਾਂ ਸੀ ਕਿ ਮਿਨਾਰਕੀ ਏਜ ਯਾਨੀ ਕਿ ਪੀਰੀਅਡਸ ਆਉਂਦੇ ਸੀ ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਬੱਚਿਆਂ ਨੂੰ।
ਹੂੰ ਜੀ,
ਅੱਜ ਬੱਚਿਆਂ ਨੂੰ ਪੀਰੀਅਡਸ ਆ ਰਹੇ ਨੇ ਸੱਤ ਅੱਠ ਸਾਲ ਦੀ ਉਮਰ, ਨੌ ਸਾਲ ਦੀ ਉਮਰ ਦੇ ਵਿੱਚ।
ਠੀਕ ਹੈ।
ਤੇ ਕੋਈ ਸਮਾਂ ਸੀ ਕਿ ਜਦੋਂ ਮੈਨੋਪੌਜ਼ ਯਾਨੀ ਕਿ ਪੀਰੀਅਡਸ ਬੰਦ ਹੁੰਦੇ ਸੀ, ਉਹ ਹੁੰਦੇ ਸੀ ਪੰਜਾਹ ਬਵੰਜਾ ਪਚਵੰਜਾ ਸਾਲ ਦੀ ਉਮਰ 'ਚ।
ਹੂੰ
ਅੱਜ ਜਿਹੜੇ ਪੀਰੀਅਡਸ ਬੰਦ ਹੋ ਰਹੇ ਨੇ ਪੈਂਤੀ ਤੋਂ ਚਾਲੀ ਸਾਲ ਦੀ ਉਮਰ ਦੇ ਵਿੱਚ ਜਿਹੜੇ ਉਹ ਬੰਦ ਹੋਣੇ ਸ਼ੁਰੂ ਹੋ ਗਏ।
ਹੂੰ
ਜਿਹੜਾ ਇਹ ਪੀਰੀਅਡ ਸਰਕ ਕੇ ਅੱਗੇ ਆਇਆ, ਉਹ ਸਰਕ ਕੇ ਅੱਗੇ ਆਇਆ ਕਿ ਉਹਦੇ ਨਾਲ ਕੀ ਹੋਇਆ ਕਿ ਉਹ ਅੰਦਰ ਦਾ ਜਿਹੜਾ ਬੱਚਾ ਪੈਦਾ ਕਰਨ ਦੀ ਜਿਹੜੀ ਪਾਵਰ ਹੈ ਉਹ ਵੀ ਘਟ ਗਈ।
ਹੂੰ ਹੂੰ
ਫਿਰ ਜਿਹੜੇ ਕੁੜੀਆਂ ਸਾਡੀਆਂ ਨੇ ਉਹ ਕੈਰੀਅਰ ਕੌਂਸ਼ੀਅਸ ਇੰਨੀਆਂ ਕੁ ਹੋ ਗਈਆਂ ਨੇ ਕਿ ਉਹ ਬੱਚਾ ਪੈਦਾ ਕਰਨ ਦਾ ਜਿਹੜਾ ਸਮਾਂ ਹੀ ਕੈਰੀਅਰ ਦੇ ਤੀਹ ਤੋਂ ਪੈਂਤੀ ਸਾਲ ਦੀ ਉਮਰ ਦੇ ਵਿੱਚ ਰੱਖਦੀਆਂ ਨੇ।
ਹੂੰ
ਉਸ ਟਾਈਮ ਤੱਕ ਜਿਹੜਾ ਅੰਦਰੋਂ ਦਾ ਇੰਨਾ ਕੁ ਬਦਲਾਅ ਹੋ ਚੁੱਕਿਆ ਹੁੰਦਾ ਕਿ ਉਦੋਂ ਬੱਚਾ ਪੈਦਾ ਕਰਨ ਦੀ ਜਿਹੜੀ ਤੁਹਾਡੀ ਪਾਵਰ ਹੈ, ਖਮਤਾ ਹੈ ਜਿਹੜੀ, ਉਹ ਘਟ ਜਾਂਦੀ ਹੈ।
ਹੂੰ ਸ਼ਮਤਾ ਘੱਟ ਜਾਂਦੀ ਹੈ,
ਤੇ ਉਹ ਜਦੋਂ ਘਟਦੀ ਹੈ ਤੇ ਫਿਰ ਆਪਾਂ ਨੂੰ ਜਿਹੜੀ ਆ ਜਾਣਾ ਪੈਂਦਾ ਆਈਵੀਐਫ ਸੈਂਟਰਾਂ ਦੇ ਵਿੱਚ।
ਫਿਰ ਆਈ ਵੀ ਐਫ I V F. ਹੂੰ
ਤੇ ਫਿਰ ਕੀ ਹੁੰਦਾ, ਸਾਡੇ ਅੰਦਰ ਦਾ ਜਿਹੜਾ ਖਾਣਾ ਪੀਣਾ, ਮੈਂ ਅਕਸਰ ਕਹਿੰਦਾ ਹੁੰਦਾ, ਅੱਜ ਫੇਰ ਇੱਕ ਵਾਰੀ ਰਿਪੀਟ ਕਰਦਾ ਕਿ ਬਾਡੀ ਦਾ ਇੱਕ ਇੱਕ ਅੰਗ, ਇੱਕ ਇੱਕ ਸੈੱਲ ਜਿਹੜਾ ਸਾਨੂੰ ਬਚਾਉਣ ਤੇ ਲੱਗਾ ਹੋਇਆ, ਰਿਪੇਅਰ ਕਰਨ ਤੇ ਲੱਗਾ ਹੋਇਆ। ਸਿਰਫ ਇੱਕ ਜੀਭ ਹੈ ਜਿਹੜੀ ਕਿ ਸਾਡੇ ਅਗੇਂਸਟ ਹੈ। ਜੇ ਜੀਭ ਨੂੰ ਗੱਠ ਮਾਰ ਕੇ ਰੱਖ ਲਓ ਤੇ ਤੁਹਾਨੂੰ ਕੋਈ ਬਿਮਾਰੀ ਨਹੀਂ ਹੋ ਸਕਦੀ, ਇਹ ਮੇਰਾ ਦਾਅਵਾ ਹੈ।
ਚਲੋ ਗੱਠ ਤਾਂ ਬਹੁਤ ਔਖੀ ਲਾਣੀ ਹੈ, ਜੇ ਲਾ ਲਓਗੇ ਤਾਂ ਵਧੀਆ। ਪਰ ਹੁਣ ਇਹ ਦੱਸੋ ਕਿ ਜਿਹੜੇ ਤੁਹਾਡੇ ਕੋਲ ਜ਼ਿਆਦਾਤਰ ਜਿਹੜਾ ਅੱਜ ਜਿਹੜਾ ਸਾਡਾ ਸਮਾਜ ਹੈ, ਪੁਰਸ਼ ਸਮਾਜ ਹੈ, ਉਹ ਆਪਣੀ ਪ੍ਰੋਬਲਮ ਦੱਸਣ ਤੋਂ ਹਿਚਕਿਚਾਉਂਦਾ ਹੁੰਦਾ, ਉੱਦਾਂ ਦੇ ਲੋਕ ਤੁਹਾਡੇ ਕੋਲ ਆ ਸਕਦੇ ਆ ਤਾਂ ਕਿਵੇਂ ਕੰਟੈਕਟ ਤੁਹਾਨੂੰ ਕਰ ਸਕਦੇ?
ਬਿਲਕੁਲ ਆ ਸਕਦੇ ਨੇ ਜੀ। ਮੈਂ ਤਾਂ ਖੁੱਲਾ ਉਹਨਾਂ ਨੂੰ ਸੱਦਾ ਦੇਣਾ। ਤੁਹਾਡੇ ਚੈਨਲ ਦੇ ਦਰਸ਼ਕ ਜਿਹੜੇ ਹੈਗੇ ਨੇ, ਮੇਰੇ ਵੱਲੋਂ ਪਹਿਲਾਂ ਵੀ ਮੈਂ ਇੱਕ ਵੀਡੀਓ 'ਚ ਤੁਹਾਨੂੰ ਜ਼ਿਕਰ ਕੀਤਾ ਸੀ, ਹੁਣ ਫੇਰ ਕਹਿਣਾ, ਤੁਹਾਡੀ ਵੀਡੀਓ ਦੇ ਉੱਤੇ ਤੁਹਾਡੀ ਵੀਡੀਓ ਨੂੰ ਕਮੈਂਟ ਕਰਨ, ਆਪਣਾ ਐਕਸਪੀਰੀਅੰਸ ਦੱਸਣ ਆਪਣਾ, ਜੇਕਰ ਉਹਨਾਂ ਕੋਲ ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ ਸਾਡੇ ਨਾਲ ਸਾਂਝਾ ਕਰਨ, ਤਾਂ ਕਿ ਸਾਡੀ ਵੀ ਕਿਤੇ ਅੱਗੇ ਫੀਲਡ ਦੇ ਵਿੱਚ ਜਾ ਕੇ ਅਸੀਂ ਹੋਰਾਂ ਨੂੰ ਤੁਹਾਡਾ ਐਕਸਪੀਰੀਅੰਸ ਦੱਸ ਸਕੀਏ।
ਜੀ।
ਤੇ ਜੇਕਰ ਉਹ ਉਹਨਾਂ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਨੂੰ ਸਕਰੀਨਸ਼ਾਟ ਭੇਜ ਕੇ ਤੇ ਉਹ ਤੁਹਾਡੇ ਕੋਲ ਆਉਂਦੇ ਨੇ, ਮੇਰੇ ਵੱਲੋਂ ਉਹਨਾਂ ਨੂੰ ਡਾਈਟ ਚਾਰਟ ਫ੍ਰੀ ਹੈ, ਐਡਵਾਈਸ ਫ੍ਰੀ ਹੈ।
ਹੂੰ
ਉਹਨਾਂ ਨੂੰ ਜੋ ਕੁਝ ਉਹ ਐਡਵਾਈਸ ਕਰਾਂਗਾ ਉਹ ਬੇਸ਼ੱਕ ਬਾਜ਼ਾਰੋਂ ਜਾ ਕੇ ਲੈ ਲੈਣ, ਕੋਈ ਦਿੱਕਤ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ।
ਹੂੰ
ਉਹਨਾਂ ਨੂੰ ਮੈਂ ਲਿਖ ਕੇ ਦੇ ਦਾਂਗਾ ਕਿ ਅੱਜ ਰਾਹ ਦਿਖਾ ਦਾਂਗੇ।
ਰਾਹ ਤੁਸੀਂ ਦਿਖਾ ਦੋਗੇ?
ਜੇ ਉਹ ਸਾਡੇ ਕੋਲ ਲੈਣਾ ਚਾਹੁੰਦੇ ਨੇ, ਸਾਡੇ ਕੋਲ ਵੀ ਆਯੂਸ਼ ਡਿਪਾਰਟਮੈਂਟ ਦੇ ਲਾਇਸੈਂਸ ਵਾਲੀਆਂ ਦਵਾਈਆਂ ਸਾਰੀਆਂ ਹੈਗੀਆਂ ਨੇ ਤੇ ਉਹ ਵੀ ਮਿਲ ਜਾਣਗੀਆਂ।
ਹੂੰ
ਤੇ ਨਾਲ ਤੁਹਾਨੂੰ ਅਸੀਂ ਜਿਹੜੀ ਆ ਰੌ ਵੀ ਚੀਜ਼ਾਂ ਦੱਸਾਂਗੇ, ਕੀ ਖਾਣਾ ਕੀ ਨਹੀਂ ਖਾਣਾ, ਉਹਦੇ ਨਾਲ ਜਿਹੜੀਆਂ ਚੀਜ਼ਾਂ।
ਹੂੰ
ਇਹ ਸਾਡੇ ਕੋਲ ਇੱਕ ਆਇਲ ਹੈ, ਸ਼ਕਤੀਮਾਨ ਆਇਲ ਹੈ।
ਜੀ।
ਜੇ ਕਿਸੇ ਬੰਦੇ ਦੇ ਇਰੈਕਸ਼ਨ ਨਹੀਂ ਹੈਗੀ, ਉਹਦੇ ਬੰਦੇ ਦੇ ਅੰਦਰ ਉਹ ਜਿਹੜਾ ਮਰਦ ਹੈ ਖਾਸ ਕਰਕੇ, ਉਹਨੂੰ ਜਿਹੜੀ ਆ ਉਹਦੀ ਪ੍ਰੋਬਲਮ ਆ ਰਹੀ ਹੈ, ਇਰੈਕਟਾਈਲ ਡਿਸਫੰਕਸ਼ਨ ਕਹਿੰਦੇ ਆ ਉਹਨੂੰ ਆਪਾਂ, ਹੈ ਨਾ, ਈਡੀ ਕਹਿੰਦੇ ਆ, ਉਹਦੀ ਪ੍ਰੋਬਲਮ ਹੈਗੀ ਆ ਤਾਂ ਉਹ ਆਇਲ ਹੈ, ਉਦੋਂ ਅਪਲਾਈ ਕਰਦੇ ਆ, ਨਸਾਂ ਜਿਹੜੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ, ਨਸਾਂ ਦੇ ਵਿੱਚ ਬਲੱਡ ਫਲੋ ਨਹੀਂ ਆਉਂਦਾ।
ਹੂੰ ਜੀ। ਹੂੰ
ਉਹ ਉਹ ਆਇਲ ਜਿਹੜੇ ਕੁਛ ਚਿਰ ਅਪਲਾਈ ਕਰਨ ਵਾਸਤੇ ਇੱਕ ਨਰਵਾਈਡਰ ਕਰਕੇ ਸਾਡਾ ਕੈਪਸੂਲ ਆਉਂਦਾ, ਨਰਵ ਵਾਈਡਰ, ਉਹਦੇ ਵਿੱਚ nitric oxide, ginkgo biloba, vitamin D, ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਪਾਈਆਂ ਹੋਈਆਂ ਨੇ।
ਹੂੰ ਹੂੰ
ਤੇ ਉਹ ਚੀਜ਼ਾਂ ਜਿਹੜੇ ਉਹ ਨਰਵਾਈਡਰ ਉਹ ਬਲੱਡ ਫਲੋ ਵਧਾ ਦਿੰਦਾ ਪੂਰੀ ਬਾਡੀ 'ਚ, ਪੂਰੀ ਬਾਡੀ 'ਚ ਬਲੱਡ ਫਲੋ ਵਧੇਗਾ।
ਹੂੰ
ਉਹਦੇ ਨਾਲ ਕੀ ਹੋਊਗਾ, ਬਲੱਡ ਫਲੋ ਜਿਹੜਾ ਉਹ ਆਰਗਨ ਹੁੰਦੇ ਨੇ ਉਹਨਾਂ ਦੇ ਵਿੱਚ ਜਦੋਂ ਬਲੱਡ ਫਲੋ ਘਟਦਾ ਤਾਂ ਉਦੋਂ ਆਪਾਂ ਨੂੰ ਉਹ ਜਿਹੜੀ ਆ ਉਹ ਜਿਹੜੀ ਇਨਫਰਟੀਲਿਟੀ ਤੇ ਉਹ ਜਿਹੜੀਆਂ ਈਡੀ ਦੀਆਂ ਪ੍ਰੋਬਲਮਾਂ ਆਉਂਦੀਆਂ।
ਉਹ ਦੋ ਪ੍ਰੋਬਲਮ ਸਾਹਮਣੇ ਆਉਂਦੀ।
ਜਦੋਂ ਬਲੱਡ ਫਲੋ ਵੱਧ ਗਿਆ ਤਾਂ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਣੇ ਆਪ ਸੋਲਵ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ ਹੂੰ
ਫਿਰ ਅੰਬਰ ਇੱਥੇ ਮੈਂ ਇੱਕ ਦੋ ਚੀਜ਼ਾਂ ਕਲੀਅਰ ਕਰਨੀਆਂ ਚਾਹੀਦੀਆਂ।
ਹੂੰ
ਹਰ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਹੁੰਦਾ ਹੈ ਜੀ ਕਿਰਨ ਜੀ, ਕਿ ਸਪਰਮ ਜਿਹੜਾ ਜੀ ਉਹ ਮੇਨ ਹੈਗਾ ਤੇ ਉਹ ਜਿਹੜਾ ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ।
ਹੂੰ ਹੂੰ
ਦੋ ਤਰ੍ਹਾਂ ਦਾ ਹੁੰਦਾ, ਸਪਰਮ ਤੇ ਸੀਮਨ ਅੱਡ ਅੱਡ ਹੁੰਦੇ ਨੇ। ਕਦੇ ਸੁਣਿਆ ਕਦੇ ਪਹਿਲਾਂ?
ਹੂੰ ਨਹੀਂ, ਫਸਟ ਟਾਈਮ ਸੁਣਿਆ।
ਸਪਰਮ ਤੇ ਸੀਮਨ ਦੋਨੋਂ ਅੱਡ ਅੱਡ ਹੁੰਦੇ, ਦੋਨੋਂ ਅਲੱਗ-ਅਲੱਗ ਜਗ੍ਹਾ ਤੇ ਬਣਦੇ ਨੇ।
ਹੂੰ
ਸਪਰਮ ਜਿਹੜਾ ਉਹ ਜਿਹੜਾ ਚੀਜ਼ ਹੈਗੀ ਆ ਜਿਹਦੇ ਨਾਲ ਅੱਗੇ ਜਾ ਕੇ ਐਗ ਦੇ ਨਾਲ ਮਿਲ ਕੇ ਬੱਚਾ ਪੈਦਾ ਹੁੰਦਾ ਹੋਣਾ ਹੁੰਦਾ, ਉਹਨੂੰ ਕਹਿੰਦਾ ਜ਼ਾਇਗੋਟ।
ਹੂੰ
ਉਹ ਮਿਲ ਕੇ ਜ਼ਾਇਗੋਟ ਬਣ ਕੇ ਅੱਗੇ ਉਸ ਤੋਂ ਬਾਅਦ ਬੱਚਾ ਡਿਵੈਲਪ ਹੁੰਦਾ।
ਜੀ।
ਤੇ ਜਿਹੜਾ ਸੀਮਨ ਹੁੰਦਾ, ਸਪਰਮ ਜਿਹੜਾ ਸਾਡੇ ਪਤਾਲੂਆਂ 'ਚ ਬਣਦਾ, ਜਿਹੜਾ ਸੀਮਨ ਹੈ ਉਹ ਸਾਡੇ ਪ੍ਰੋਸਟੇਟ ਗਲੈਂਡ 'ਚ ਬਣਦਾ ਮਰਦਾਂ ਦੇ ਵਿੱਚ।
ਹੂੰ ਠੀਕ ਹੈ ਜੀ।
ਪ੍ਰੋਸਟੇਟ ਸੀਮਨ ਉਹ ਲਿਕੁਇਡ ਹੈ ਜਿਹੜਾ ਕਿ ਅੱਗੇ ਚੱਲ ਕੇ ਉਸ ਸਪਰਮ ਨੂੰ ਕੈਰੀ ਕਰਕੇ ਲਿਜਾਂਦਾ, ਅੱਗੇ ਲਿਜਾ ਕੇ ਉਹਨੂੰ ਟਰੈਵਲ ਕਰਾਉਂਦਾ।
ਉਹਨੂੰ ਟਰੈਵਲ ਕਰਾਉਂਦਾ ਜੀ।
ਇਹ ਦੋਨੋਂ ਚੀਜ਼ਾਂ ਨੂੰ ਸਮਝ ਕੇ ਹੀ ਚੱਲਣਾ ਪੈਣਾ। ਤੇ ਉਹ ਜਦੋਂ ਸਪਰਮ ਕਾਊਂਟ ਘਟਦਾ ਤਾਂ ਉਦੋਂ ਇਹ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਨੇ। ਦੋਨਾਂ ਨੂੰ ਦੇਖਣਾ ਪੈਣਾ ਕਿੱਥੇ ਜਿਹੜੀ ਇਹ ਗੜਬੜ ਹੋਈ ਪਈ ਹੈ, ਉੱਥੇ ਜਿਹੜੀਆਂ ਗੜਬੜਾਂ ਹੈ ਉਹ ਜਦੋਂ ਮੈਂ ਉਹਨਾਂ ਦੀ ਰਿਪੋਰਟਸ ਚੈੱਕ ਕਰਾਵਾਂਗਾ, ਕਈ ਵਾਰੀ ਕਿਸੇ ਨੂੰ ਐਡਵਾਈਸ ਕਰਦੇ ਵੀ ਟੈਸਟ ਕਰਾ ਲਓ, ਉਹ ਕਰਵਾ ਲਈਦਾ ਤੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਤੁਹਾਨੂੰ ਕੁਝ ਚੀਜ਼ਾਂ ਐਸੀਆਂ ਵੀ ਦੱਸ ਦਾਂਗੇ ਕਿ ਤੁਸੀਂ ਆਪਣੇ ਘਰੇ ਬੈਠੇ ਵੀ ਠੀਕ ਸਾਰੀਆਂ ਕੁਝ ਕਰ ਸਕਦੇ ਹੋ।
ਚਲੋ, ਘਰੇ ਬੈਠੇ ਤੁਸੀਂ ਠੀਕ ਹੋ ਸਕਦੇ ਹੋ, ਪਰ ਕੁਲਵੰਤ ਜੀ ਨਾਲ ਮੁਲਾਕਾਤ ਜ਼ਰੂਰ ਕਰਿਓ। ਤੇ ਕੁਲਵੰਤ ਜੀ ਦਾ ਜਿਹੜਾ ਮੋਬਾਈਲ ਨੰਬਰ ਹੈਗਾ ਹੈ,
ਨੌਂ ਅੱਠ ਇੱਕ ਚਾਰ ਅੱਠ ਨੌਂ ਅੱਠ ਇੱਕ ਚਾਰ ਅੱਠ ਚਾਰ ਤਿੰਨ ਜ਼ੀਰੋ ਨੌਂ ਤਿੰਨ, ਅਠਾਨਵੇਂ ਇੱਕ ਸੌ ਅਠਤਾਲੀ ਤਰਤਾਲੀ ਜ਼ੀਰੋ ਤਰਾਨਵੇਂ।
ਜਿਹੜੇ ਲੋਕ ਆਈਵੀਐਫ ਸੈਂਟਰ ਤੇ ਜਾਣ ਦੀ ਸੋਚ ਰਹੇ ਨੇ, ਲੱਖਾਂ ਰੁਪਏ ਪੱਟਣ ਦੀ ਸੋਚ ਰਹੇ ਨੇ, ਇੱਕ ਵਾਰੀ ਜ਼ਰੂਰ ਕੁਲਵੰਤ ਜੀ ਨਾਲ ਸੰਪਰਕ ਕਰੋ। ਇਹਨਾਂ ਦੇ ਮੋਬਾਈਲ ਦੇ ਉੱਪਰ WhatsApp ਕਰੋ ਆਪਣੀ ਰਿਪੋਰਟਸ ਤੇ ਟਾਈਮ ਸੈੱਟ ਕਰਕੇ ਜ਼ਰੂਰ ਮਿਲੋ। ਉਮੀਦ ਹੈ ਕਿ ਤੁਹਾਡੇ ਫਾਇਦੇ ਦਾ ਕੰਮ ਹੋਏਗਾ, ਤੁਹਾਨੂੰ ਉਹ ਜਿਹੜੀ ਚੀਜ਼ ਹੈ ਉਹਦਾ ਹੱਲ ਮਿਲੇਗਾ ਤੇ ਜਲਦ ਤੋਂ ਜਲਦ ਕੋਸ਼ਿਸ਼ ਕਰੋ ਕੁਲਵੰਤ ਜੀ ਦੇ ਨਾਲ ਮਿਲ ਕੇ ਆਪਣੀ ਡਾਈਟ ਚਾਰਟ ਨੂੰ ਸੈੱਟ ਕਰਨ ਦੀ। ਧੰਨਵਾਦ ਜੀ, ਧੰਨਵਾਦ।
ਸ਼ੁਕਰੀਆ ਜੀ।